ਸਾਡੇ ਕੰਟਰੋਲ ਰੂਮ ਤੇ ਕੋਈ ਸਾਢੇ 3 ਵਜੇ ਸੂਚਨਾ ਮਿਲੀ ਸੀ ਕਿ ਸੰਗਰੂਰ ਰੋਡ ਤੇ ਅਜੂਬਾ ਹੋਟਲ ਹੈ ਅਜੂਬਾ ਹੋਟਲ ਦੇ ਬਿਲਕੁਲ ਸਾਹਮਣੇ ਕੋਈ ਪੁਰਾਣਾ ਹੋਟਲ ਬੰਦ ਪਿਆ ਬਿਲਡਿੰਗ ਬੰਦ ਪਈ ਹੈ ਉਹਦੇ ਵਿੱਚ ਅੱਗ ਲੱਗ ਗਈ ਹੈ ਸਾਡੀ ਟੀਮ ਤੁਰੰਤ ਮੌਕੇ ਤੇ ਪਹੁੰਚ ਗਈ ਆ ਕੇ ਸ਼ਟਰ ਸ਼ੂਟਰ ਤੋੜ ਕੇ ਦੇਖਿਆ ਜ ਸਾਡੇ ਪਹਿਸ਼ਾਨਾ ਚੌਕ ਦੇ ਮੁਰਸ਼ਿਦ ਜੀ ਨੇ ਸਾਨੂੰ ਫੋਨ ਕੀਤਾ ਸੀ ਉਹ ਵੀ ਸਾਡੇ ਨਾਲ ਖੜੇ ਸੀਗੇ ਅਸੀਂ ਸ਼ਟਰ ਤੋੜਿਆ ਤਾਂ ਅੱਗ ਕਾਫੀ ਜ਼ਿਆਦਾ ਸੀ ਕਿਉਂਕਿ ਅੰਦਰ ਜਿਹੜਾ ਕਬਾੜ ਭਰਿਆ ਹੈ ਪਲਾਸਟੀ ਦਾ ਕਬਾੜ ਹੈ ਫਲੈਕਸਾਂ ਵਗੈਰਾ ਤੇ ਸਾਰਾ ਪਲਾਸਟਿਕ ਹੈ ਇਹ ਪਤਾ ਲੱਗਿਆ ਜਿਹੜਾ ਵੀ 8-10 ਸਾਲ ਤੋਂ ਬਿਲਡਿੰਗ ਬਣਦੀ ਪਈ ਹੈ ਕੋਈ ਰਹਿ ਨਹੀਂ ਰਿਹਾ ਨਾ ਕੋਈ ਕਾਰਵਾਈ ਹੁੰਦੀ ਐ ਇਸ ਤੇ ਸਮਾਨ ਕਿੰਨਾ ਕਿਸੀ ਇਹਦੇ ਵਿੱਚ ਸਰ ਸਮਾਨ ਸਾਰਾ ਟੋਟਲੀ ਭਰੀ ਹੋਈ ਹੈ ਬਿਲਡਿੰਗ ਉੱਪਰ ਵੀ ਔਰ ਜਿੰਨਾ ਉੱਪਰ ਹੈ ਉਹਨਾਂ ਬੇਸਮੈਂਟ ਆ ਸਰ ਬੇਸਮੈਂਟ ਵੀ ਇਹੀ ਕਬਾੜ ਭਰਿਆ ਹੋਇਆ ਹੈ ਇਸੇ ਕਰਕੇ ਅੱਗ ਤੇ ਕੰਟਰੋਲ ਪਾਣਾ ਸਾਨੂੰ ਮੁਸ਼ਕਲ ਹੋ ਰਿਹਾ ਕਿਉਂਕਿ ਪਲਾਸਟਿਕ ਔਨ ਕਰਕੇ ਅਸੀਂ ਕੈਮੀਕਲ ਯੂਜ਼ ਕਰ ਰਹੇ ਆ ਫੋਮ ਯੂਜ਼ ਕਰ ਰਹੇ ਆ ਹਰ ਗੱਡੀ 'ਚ ਤਾ ਤਾਂ ਕੰਟਰੋਲ ਕਰ ਕਿੰਨੀਆਂ ਗੱਡੀਆਂ ਲੱਗੀਆਂ ਆ ਤਾਂ ਸਰ ਤਿੰਨ ਗੱਡੀਆਂ ਸਾਡੇ ਕੋਲ ਆਪਣੀਆਂ ਤਿੰਨ ਗੱਡੀਆਂ ਸਾਡੇ ਕੋਲ ਆਪਣੀਆਂ ਆ ਗਈਆਂ ਇੱਕ ਸ਼ੰਭੂ ਸਾਡੀ ਕਿਸਾਨ ਕਰਨੇ ਤੇ ਲੱਗੀ ਹੋਈ ਹੈ ਤੇ ਉਸ ਤੋਂ ਇਲਾਵਾ ਅਸੀਂ ਨਾਬਾ ਸਬਾਣਾ ਤੇ ਪਾਣੀ ਦੀ ਸਪਲਾਈ ਵਾਸਤੇ ਅਸੀਂ ਮਿਲਟਰੀ ਦੀ ਸਹਾਇਤਾ ਵੀ ਲੈ ਰਹੇ ਹਾਂ ਕਿ ਮਿਲਟਰੀ ਵਾਲੇ ਨਾਲ ਹੀ ਸਾਡੇ ਕਿਉਂਕਿ ਨਾਲ ਮਿਲਟਰੀ ਇਹ ਜਾਂ ਪੈਂਦਾ ਤਾਂ ਉਹਨਾਂ ਨੇ ਵੀ ਸਾਨੂੰ ਸਹਾਇਤਾ ਕੀ ਲੱਗ ਰਿਹਾ ਕਬੂ ਪਹੁੰਚੇਗਾ ਸਰ ਹਾਲੇ ਜਨੂਰ ਦੇਖੋ ਕਾਬੂ ਕਰ ਰਹੇ ਹਾਂ ਅਸੀਂ ਕੋਈ ਜ਼ਿਆਦਾ ਟਾਈਮ ਨਹੀਂ ਲੱਗੇਗਾ ਹੁਣ ਕਿਉਂਕਿ ਬਿਲਡਿੰਗ ਬਹੁਤ ਪੁਰਾਣੀ ਹੈ ਬੰਜਰ ਖਸਤਾ ਹਾਲਤ ਜਿਹਾ ਕਿਉਂਕਿ ਮੈਂ ਅੰਦਰ ਵੀ ਆਪਣੇ ਬੁਲਾਰਿਆਂ ਨੂੰ ਅੰਦਰ ਨਹੀਂ ਜਾਣ ਦੇ ਰਿਹਾ ਬਾਹਰ ਹੀ ਖੜ ਕੇ ਅੱਗ ਪਾ ਰਹੇ ਆ ਇਸ ਕਰਕੇ ਟਾਈਮ ਲੱਗ ਰਿਹਾ ਲੱਗ ਨਹੀਂ ਰਿਹਾ ਹਰ ਜਗ੍ਹਾ ਤੇ ਕਿਉਂਕਿ ਹੁਣ ਬਾਜ਼ਾਰ ਦੇ ਵੀ ਕੁਝ ਦਿਨ ਪਹਿਲੇ ਇਸੇ ਤਰ੍ਹਾਂ ਹੀ ਕੰਮ ਹੋਇਆ ਸੀ ਅੱਗ ਲੱਗੀ ਸੀ ਸਾਮਾਨ ਜਿਹੜਾ ਹੈਗਾ ਪੰਮੜ ਤੋਂ ਮੱਝਾ ਕੀ ਕਰੋਗੇ ਸਰ ਗੱਲ ਇਹ ਆ ਵੀ ਅੱਜ ਕੱਲ ਜਿਹੜਾ ਸਾਮਾਨ ਹੈ ਜੇ ਆਪਾਂ ਲਗਾਈਏ ਕਿਉਂ ਅੱਗ ਦਾ ਘਰ ਹੈ ਇਹ ਸਾਰਾ ਪਲਾਸਟਿਕ ਹਰ ਚੀਜ਼ ਚ ਪਲਾਸਟਿਕ ਆਪ ਵਰਤ ਰਹੇ ਆ ਘਰ ਦੇ ਫੁੱਟਰ ਡੋਰ ਸਟੈਪ ਤੋਂ ਲੈ ਕੇ ਘਰ ਦੇ ਟਾਪ ਤੱਕ ਤੁਸੀਂ ਪਲਾਸਟਿਕ ਦਾ ਸਾਮਾਨ ਵਰਤ ਰਹੇ ਆ ਤਾਂ ਅੱਗ ਦਾ ਆਪੇ ਖੁਦ ਘਰੇ ਵਾਰਡ ਰੱਖੀ ਆ

YouTube Facebook Instagram X aur WhatsApp channel par